ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਜਿਹੜੇ ਇੱਥੇ ਹਜ਼ਾਰਾਂ ਦੀ ਲੋਕ ਗਿਣਤੀ 'ਚ ਇਕੱਠੇ ਹੋਏ ਸੀ, ਉਹਨਾਂ ਦੀ ਲੱਖਾਂ ਕਰੋੜਾਂ ਦੇ ਵਿੱਚ ਆਵਾਜ਼ ਪਹੁੰਚਾਉਣ ਲਈ ਆਏ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਪ੍ਰਸ਼ਾਸਨ ਦੇ ਹੁਣ ਥੋੜ੍ਹਾ ਜਿਹਾ ਕੰਨ ਖੁੱਲੇ ਹੈ। ਸਰ, ਮੈਨੂੰ ਹੁਣੇ ਫੋਨ ਆ ਰਿਹਾ ਸੀ ਵੀ ਤੁਸੀਂ ਜਿਹੜਾ ਆ ਕੇ ਗੱਲਬਾਤ ਕਰੋ, ਕਿਉਂਕਿ ਸਵੇਰ ਦੇ ਡੀਐਸਪੀ ਸਾਹਿਬ ਲੱਗੇ ਹੋਏ ਸੀ, ਪਰ ਸਾਡਾ ਡੀਐਸਪੀ ਸਾਹਿਬ ਦੇ ਵਿਰੁੱਧ ਦਾ ਇਹ ਧਰਨਾ ਸੀ। ਹੁਣ ਐਸਐਸਪੀ ਸਾਹਿਬ ਦਾ ਫੋਨ ਆਇਆ ਕਿ ਮੈਂ ਆਪਣੀ ਟੀਮ ਭੇਜ ਰਿਹਾ, ਤੇ ਮੈਂ ਉਹਨਾਂ ਨੂੰ ਕਿਹਾ ਜਦੋਂ ਤੁਹਾਡੀ ਕੋਈ ਟੀਮ ਆ ਜਾਊਗੀ, ਆਪਣੇ ਐਸਐਚਓ ਸਾਹਿਬ ਨੂੰ ਕਿਹੋ, ਸਾਨੂੰ ਦੱਸ ਦੇਣਗੇ। ਜੇ ਅਸੀਂ ਸੰਤੁਸ਼ਟ ਹੋਵਾਂਗੇ ਕਿ ਸੀਨੀਅਰ ਅਫਸਰ ਆਏ ਹੈ, ਤੇ ਸਾਡਾ ਜਿਹੜਾ ਟੀਮ ਕਮੇਟੀ ਬਣੀ ਹੈ, ਜਿਹਦੇ ਵਿੱਚੋਂ ਕੁਝ ਦੋਨੇ ਚੋਂ, ਕੁਝ ਮੰਜਕੀ ਚੋਂ, ਕੁਝ ਬਿਲਗੇ ਤੋਂ, ਕੁਝ ਨੂਰਮਹਿਲ ਤੋਂ ਸਾਥੀ ਪਾਏ ਹੈ, ਕਿਉਂਕਿ ਸਾਰੀ ਜਿਹੜੀ ਲੜਾਈ ਹੈ ਨਾ ਸਾਥੀਆਂ ਦੀ ਅਸੀਂ ਲੜ ਰਹੇ ਹਾਂ, ਉਹ ਅੰਦਰ ਜਾ ਕੇ ਗੱਲਬਾਤ ਕਰਨਗੇ। ਜੇ ਉਹ ਸੰਤੁਸ਼ਟ ਹੋਣਗੇ ਤਾਂ ਮੈਂ ਫਿਰ ਕੋਈ ਗੱਲਬਾਤ ਕਰੂੰਗਾ। ਜੇ ਉਹ ਸੰਤੁਸ਼ਟ ਨਹੀਂ ਹੋਣਗੇ ਤੇ ਜੋ ਸਾਡਾ ਪ੍ਰੋਗਰਾਮ ਹੈ, ਅਸੀਂ ਚਾਰ ਵਜੇ ਇੱਥੋਂ ਧਰਨਾ ਜਿਹੜਾ ਉਹ ਬੀਬੀ ਦੇ ਘਰ ਦੇ ਬਾਹਰ ਸ਼ਿਫਟ ਕਰਾਂਗੇ।
ਇਹ ਸਰ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਕਾਂਗਰਸੀ ਵਰਕਰ ਨੇ ਜਾਂ ਕੋਈ ਹੋਰ ਵੀ ਅ, ਪਾਰਟੀਆਂ ਦੇ ਵਰਕਰ ਆ, ਉਹਨਾਂ ਦੇ ਉੱਤੇ ਅ, ਜਿਹੜੇ ਪਰਚੇ ਕੀਤੇ ਗਏ ਆ ਉਹ ਨਜਾਇਜ਼ ਕੀਤੇ ਗਏ।
ਦੇਖੋ, ਮੈਂ ਤੁਹਾਨੂੰ ਇਹ ਕਹਿਣਾ ਕਿ ਅਸੀਂ ਸੱਤ ਪਰਚਿਆਂ ਦੀ ਪੜਤਾਲ ਕੀਤੀ ਜਿਨ੍ਹਾਂ ਦੇ ਕਰਕੇ ਅਸੀਂ ਅੱਜ ਇਹ ਧਰਨਾ ਲਾਇਆ ਸੀ। ਤੁਸੀਂ ਸਮਝਦੇ ਹੋ ਕਿ ਉੱਗੀ ਦੇ ਵਿੱਚ, ਤੁਸੀਂ ਵੀ ਸਮਝਦੇ ਹੋ ਕਿ ਜਵਾਹਰ, ਤਰਲੋਚਨ ਸਿੰਘ ਸੰਘਾ ਰੋਜ਼ ਦੇ ਤੁਹਾਡੇ ਮਿਲਣ ਵਾਲੇ ਸਾਥੀ ਹੈ, ਜਿਹੜੇ ਜਿਨ੍ਹਾਂ ਦੇ ਆਪਣੇ ਕੋਲਡ ਸਟੋਰੇਜ ਹੈ, ਮੈਰਿਜ ਪੈਲੇਸ ਹੈ, ਜਿਨ੍ਹਾਂ ਦਾ ਲੱਖਾਂ ਕਰੋੜਾਂ ਦਾ ਵਪਾਰ ਹੈ, ਉਹਨਾਂ ਤੇ ਚੋਰੀ ਦਾ ਪਰਚਾ, ਚੇਨੀ ਚੋਰੀਆਂ ਔਰ ਪੰਜਾਹ ਸੱਠ ਹਜ਼ਾਰ ਰੁਪਏ ਚੋਰੀ ਦਾ ਪਰਚਾ, ਕਿਉਂਕਿ ਉਹ ਪੰਚਾਇਤ ਦੀ ਜਗ੍ਹਾ ਖਾਲੀ ਕਰਾ ਰਿਹਾ ਸੀ, ਉਹ ਗਲਤ ਹੈ। ਗੋਲਡੀ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ, ਉਹ ਗਲਤ ਹੈ। ਸਾਡੇ ਜਿਹੜਾ ਟਰੈਕਟਰ ਦਾ ਐਕਸੀਡੈਂਟ ਹੋਇਆ, ਉਹ 'ਚ ਤਿੰਨ ਸੌ ਸੱਤ ਦਾ ਪਰਚਾ ਗਲਤ ਹੈ। ਸੋ ਅਸੀਂ ਜਿਹੜੇ ਪੰਜ ਸੱਤ ਪਰਚੇ ਸੀਗੇ, ਇਹਨਾਂ ਦੀ ਪੂਰੀ ਪੜਤਾਲ ਕੀਤੀ, ਪਰ ਜਦੋਂ ਦੇ ਸਵੇਰ ਦੇ ਇੱਥੇ ਬੈਠੇ ਆ, ਆ ਮੇਰੇ ਕੋਲ ਪੱਚੀ ਤੋਂ ਤੀਹ ਕੰਪਲੇਂਟਾਂ ਹੋਰ ਆ ਗਈਆਂ ਜਿਹੜੇ ਗਲਤ ਪਰਚੇ। ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਜਿਹੜੇ ਵੀ ਕਿਸੇ ਵਰਕਰ ਦੇ ਖਿਲਾਫ ਗਲਤ ਪਰਚਾ ਹੋਇਆ, ਭਾਵੇਂ ਉਹ ਕਿਸੇ ਵੀ ਪਾਰਟੀ ਦਾ, ਉਹ ਸਾਨੂੰ ਬਾਅਦ ਚ ਵੀ ਲਿਸਟ ਦੇ ਸਕਦੇ ਆ, ਕਿਉਂਕਿ ਅਸੀਂ ਨਕੋਦਰ ਹਲਕੇ ਦੇ ਵਿੱਚ ਰਹਿਣਾ ਹੈ, ਇੱਥੇ ਹੀ ਲੋਕਾਂ ਲਈ ਕੰਮ ਕਰਨਾ ਹੈ। ਇਹ ਜਿਹੜੇ ਅਫਸਰ ਹੈ, ਇਹ ਤਾਂ ਪਤਾ ਨਹੀਂ ਕਦੋਂ, ਅੱਜ ਹੁਣ ਹੋ ਸਕਦਾ ਗੱਲ ਹੁੰਦੇ ਹੁੰਦੇ ਕਿਸੇ ਨਾ ਕਿਸੇ ਦੀ ਬਦਲੀ ਹੋ ਜਾਏ, ਕਿਉਂਕਿ ਆਪਾਂ ਲੋਕ ਆ ਜਿਹਨੇ ਹਮੇਸ਼ਾ ਇੱਕ ਦੂਜੇ ਦੀ ਆਵਾਜ਼ ਉਠਾਉਣੀ ਹੈ। ਤੁਹਾਡੇ ਮਾਧਿਅਮ ਨਾਲ ਅਸੀਂ ਅੱਗੇ ਵਧਣਾ ਹੈ ਔਰ ਤੁਹਾਡੇ ਕੋਲ ਅਸੀਂ ਹਮੇਸ਼ਾ, ਕਿਉਂਕਿ ਮੀਡੀਆ ਜਿਹੜਾ ਹੈ ਇਹ ਦੇਸ਼ ਦਾ ਚੌਥਾ ਥੰਮ੍ਹ ਹੈ, ਇਹਦੇ ਜਿਹੜੇ ਚਰਨਾਂ ਵਿੱਚ ਅਸੀਂ ਹਮੇਸ਼ਾ ਸੱਚ ਬੋਲਿਆ, ਕਿਉਂਕਿ ਤੁਸੀਂ ਤਾਂ ਜਦੋਂ ਮਰਜ਼ੀ ਜਾ ਕੇ ਪੜਤਾਲ ਕਰ ਲੈਣੀ ਹੈ, ਪਰ ਤੁਸੀਂ ਵੀ ਫਿਰ ਕਿਸੇ ਝੂਠੇ ਬੰਦੇ ਦਾ ਸਾਥ ਨਹੀਂ ਦਿਆ ਕਰਨਾ। ਸੋ ਮੈਂ ਤਾਂ ਇਹ ਗੱਲ ਕਹਿਣਾ ਕਿ ਜਿਹੜੇ ਪਰਚੇ ਸਾਡੇ ਅੱਜ ਲਿਸਟ ਦੇ ਵਿੱਚ ਹੈਗੇ ਆ, ਉਹਦੇ ਬਾਰੇ ਤਾਂ ਡਿਸਕਸ ਕਰਨਗੇ, ਜਿਹੜੀਆਂ ਕੰਪਲੇਂਟਾਂ ਬੀਡੀਪੀਓ ਗਲਤ ਦੇ ਰਿਹਾ, ਉਹਦੇ ਬਾਰੇ ਤਾਂ ਡਿਸਕਸ ਕਰਨਗੇ, ਪਰ ਜੇ ਕਿਸੇ ਹੋਰ ਸਾਥੀ ਤੇ, ਭਾਵੇਂ ਉਹ ਕਿਸੇ ਵੀ ਪਾਰਟੀ ਦਾ, ਅਸੀਂ ਨਹੀਂ ਇਹਨਾਂ ਵਾਲੀ ਰਾਜਨੀਤੀ ਕਰਦੇ ਕਿ ਤੁਸੀਂ ਪਰਨਾ ਪਵਾਓ ਫਿਰ ਅਸੀਂ ਤੁਹਾਡੇ ਨਾਲ ਚੱਲਾਂਗੇ। ਅਸੀਂ ਸਾਰੇ ਲੋਕਾਂ ਨਾਲ ਚੱਲ ਰਹੇ ਹਾਂ, ਕਿਉਂਕਿ ਦੋ ਹਜ਼ਾਰ ਸਤਾਈ ਦਾ ਜਦੋਂ ਸਮਾਂ ਆਉਣਾ ਹੈ, ਕਿਹਦੇ ਹਿਰਦੇ ਪਰਿਵਰਤਨ ਹੋਣਾ ਹੈ, ਕਿਹਨੇ ਕਿੱਥੇ ਵੋਟ ਪਾਉਣੀ ਹੈ, ਇਹ ਉਹ ਜਾਂ ਉਹਦਾ ਰੱਬ ਜਾਣਦਾ ਹੈ। ਆਪਾਂ ਤਾਂ ਸਿਰਫ ਸੱਚਾਈ ਦੇ ਲਈ ਇੱਥੇ ਖੜੇ।
ਇਹ ਦਹੀਆ ਸਾਹਿਬ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੈ ਜੀ?
ਸਰ, ਤੁਸੀਂ ਆਪ ਦੇਖਦੇ ਹੋ ਕਿ ਕਿੱਦਾਂ ਫਿਰੌਤੀਆਂ ਦੀਆਂ ਕਾਲਾਂ, ਕਿੱਦਾਂ ਲੋਕਾਂ ਨੂੰ ਦਿਨ ਦਿਹਾੜੇ ਵੱਢਿਆ ਜਾ ਰਿਹਾ, ਕਿੱਦਾਂ ਰੋਜ਼ ਚੋਰੀ ਦੀਆਂ ਗੱਲਾਂ ਹੋ ਰਹੀਆਂ, ਕਿੱਦਾਂ ਰੋਜ਼ ਇੱਥੋਂ ਜਿਹੜੀਆਂ ਸਕੂਟਰ ਮੋਟਰਸਾਈਕਲ ਚੋਰੀ ਹੋ ਰਹੇ ਆ। ਔਰ ਇੱਕ ਨਵਾਂ ਕੰਮ ਜਿਹੜਾ ਮੈਨੂੰ ਪਤਾ ਲੱਗਾ ਕਿ ਦੁਕਾਨਾਂ ਦੇ ਵਿੱਚੋਂ ਜਦੋਂ ਗੈਂਗਸਟਰ ਫੜੇ ਜਾਂਦੇ ਆ, ਉਹਨਾਂ ਚੋਂ ਵੀ ਕੁਝ ਬੰਦੇ ਛੱਡ ਦਿੱਤੇ ਜਾਂਦੇ ਆ। ਸੋ ਉਹਦੀ ਵੀ ਪੁੱਛ ਪੜਤਾਲ ਚੰਗੀ ਤਰ੍ਹਾਂ ਕਰਾਂਗੇ, ਜੇ ਲੱਗਾ ਤੇ ਇਹ ਮੁੱਦਾ ਵੀ ਗਾਂਹ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਵਾਂਗੇ।
ਬਹੁਤ ਚੰਗੀ ਗੱਲ ਹੈ ਜੀ, ਤੁਸੀਂ ਵਰਕਰਾਂ ਲਈ ਜਾਂ ਆਮ ਲੋਕਾਂ ਲਈ ਆਵਾਜ਼ ਉਠਾਈ ਹੈ। ਅਗਰ ਟੀਮ ਵੱਲੋਂ ਇੱਥੇ ਕੋਈ ਫੈਸਲਾ ਨਹੀਂ ਹੁੰਦਾ ਤੇ ਫਿਰ ਐਮਐਲਏ ਸਾਹਿਬ ਦੀ ਕੋਠੀ ਨੂੰ ਘੇਰਨ ਦਾ ਵੀ ਤੁਸੀਂ ਐਲਾਨ ਕੀਤਾ ਸੀ।
ਅਸੀਂ ਜੇ ਸਾਨੂੰ ਇੱਥੇ ਚਾਰ ਵਜੇ ਤੱਕ ਕੋਈ ਇਨਸਾਫ ਨਾ ਮਿਲਿਆ ਤੇ ਅਸੀਂ ਚਾਰ ਵਜੇ ਧਰਨਾ ਉੱਤੇ ਸ਼ਿਫਟ ਕਰ ਦੇਣਾ, ਜਿੱਥੇ ਅਸੀਂ ਰੋਜ਼ ਲੜੀਵਾਰ ਸਾਥੀਆਂ ਨੇ ਆਇਆ ਕਰਨਾ। ਔਰ ਜਿਹੜਾ ਲੋਕਾਂ ਦੇ ਵਿੱਚ ਇਹਨਾਂ ਨੇ ਔਰੰਗਜ਼ੇਬੀ ਔਰ ਤੁਗਲਕੀ ਜਿਹੜਾ ਫਰਮਾਨ ਜਾਰੀ ਕਰ ਕਰਕੇ ਇਹਨਾਂ ਨੇ ਜਿਹੜਾ ਲੋਕਾਂ ਦੇ ਮਨਾਂ 'ਚ ਡਰ ਪੈਦਾ ਕੀਤਾ ਹੋਇਆ, ਉਹ ਡਰ ਨੂੰ ਅਸੀਂ ਕੱਢ ਜਾਤੀ ਕੱਢਦੇ ਨਹੀਂ। ਅਸੀਂ ਨਕੋਦਰ ਹਲਕੇ ਦੇ ਵਿੱਚ ਜਿਹੜਾ ਇਹ ਕੋਈ ਨਾ ਕੋਈ ਪ੍ਰੋਟੈਸਟ ਜਿਹੜਾ ਉਹ ਕਰਦੇ ਰਵਾਂਗੇ। ਔਰ ਮੈਂ ਇਹ ਵੀ ਗੱਲ ਕਹਿਣਾ ਕਿ ਅੱਗੇ ਤਾਂ ਅਸੀਂ ਉਡੀਕਦੇ ਹੁੰਦੇ ਸੀਗੇ ਨਾ ਵੀ ਬਹੁਤ ਬੰਦਿਆਂ ਤੇ ਧੱਕਾ ਹੋ ਗਿਆ, ਅੱਜ ਤੋਂ ਬਾਅਦ ਕਿਸੇ ਇੱਕ ਬੰਦੇ ਤੇ ਵੀ ਗਲਤ ਕਰਕੇ ਦੇਖਣ, ਭਾਵੇਂ ਉਹ ਜੇ ਇਹਨਾਂ ਦੀ ਪਾਰਟੀ ਦਾ ਵੀ ਹੋਇਆ, ਅਸੀਂ ਉਹਦੇ ਵੀ ਮਗਰ ਜਾਵਾਂਗੇ, ਕਿਉਂਕਿ ਅਸੀਂ ਇਨਸਾਫ ਲਈ ਕਾਂਗਰਸ ਪਾਰਟੀ ਜਿਹਨੇ ਦੇਸ਼ ਨੂੰ ਆਜ਼ਾਦੀ ਦਵਾਈ, ਦੇਸ਼ ਦੀ ਤਰੱਕੀ ਦੇ ਵਿੱਚ ਹਮੇਸ਼ਾ ਯੋਗਦਾਨ ਪਾਇਆ, ਜਿਹੜੀ ਸੈਕੂਲਰ ਪਾਰਟੀ ਹੈ, ਜਿਹੜੀ ਹਰ ਧਰਮ ਨਾਲ, ਹਰ ਜਾਤੀ ਨਾਲ, ਹਰ ਵਰਗ ਨਾਲ ਖੜੀ ਹੈ, ਉਹ ਅਸੀਂ ਹਮੇਸ਼ਾ ਜਾ ਜਾ ਕੇ ਉਹ ਭਾਵੇਂ ਕਿਉਂਕਿ ਇਹਨਾਂ ਦੀ ਪਾਰਟੀ ਦਾ ਕੋਈ ਵਰਕਰ ਤਾਂ ਸੀਗਾ ਨਹੀਂ, ਵਲੰਟੀਅਰ ਸੀਗੇ। ਇਹ ਜਿਹੜੇ ਵਲੰਟੀਅਰ ਸੀਗੇ, ਇਹ ਕਿਹਦੇ ਵਲੰਟੀਅਰ ਸੀਗੇ? ਇਹ ਅੰਨਾ ਹਜ਼ਾਰੇ ਦੇ ਵਲੰਟੀਅਰ ਸੀਗੇ। ਉਹਨੂੰ ਲੱਤ ਮਾਰ ਕੇ ਆਪ ਮੋਹਰੇ ਆ ਗਏ। ਇੱਥੇ ਵਲੰਟੀਅਰ ਕਿਸੇ ਨੂੰ ਟਿਕਟ ਨਹੀਂ ਮਿਲੀ। ਕੌਣ ਲੜਿਆ ਇਲੈਕਸ਼ਨ? ਅਕਾਲੀ ਦਲ ਚੋਂ ਆ ਕੇ। ਸੋ ਲੋਕ ਜਿਹੜੇ ਵਲੰਟੀਅਰ ਸੀਗੇ ਉਹ ਵੀ ਸਾਰੇ ਸਾਡੇ ਨਾਲ ਆ ਚੁੱਕੇ ਆ। ਬਹੁਤ ਸਾਰੇ ਸਾਥੀ ਸਾਡੇ ਪੰਮਾ ਚਾਹਲ ਜੀ ਜਿਹੜੇ ਸਭ ਤੋਂ ਪੁਰਾਣੇ ਵਲੰਟੀਅਰ ਸੀਗੇ, ਉਹ ਵੀ ਅੱਜ ਕਾਂਗਰਸ ਪਾਰਟੀ ਦੇ ਵਿੱਚ ਆ। ਸਾਡੇ ਆ ਭਰਾ ਇੱਥੇ ਖੜੇ ਆ ਪੰਮਾ ਚਾਹਲ ਜੀ, ਇਹਨਾਂ ਤੋਂ ਪੁਰਾਣਾ ਵਲੰਟੀਅਰ ਨਾ ਤਾਂ ਕੋਈ ਇਸ ਪਾਰਟੀ 'ਚ ਸੀਗਾ ਤੇ ਨਾ ਮੈਨੂੰ ਲੱਗਦਾ। ਜਿੰਨਾ ਕੰਮ ਇਹਨਾਂ ਨੇ ਕੀਤਾ, ਇਹਨਾਂ ਨੇ ਆਪਣੀ ਨੇਕ ਖੂਨ ਪਸੀਨੇ ਦੀ ਕਮਾਈ ਚੋਂ ਕਰੋੜਾਂ ਰੁਪਈਆ ਇਸ ਪਾਰਟੀ ਤੇ ਜਾਇਆ ਕਰਤਾ। ਜਦੋਂ ਕਦੀ ਇਹਨਾਂ ਦੇ ਕੋਲ ਜਾ ਕੇ ਬਹਿੰਦੇ ਆ ਤੇ ਸਾਨੂੰ ਕਈ ਵਾਰੀ ਇਹਨਾਂ ਦੇ ਅੱਖਾਂ ਦੇ ਹੰਝੂ ਜਿਹੜੇ ਉਹ ਦੇਖੇ ਨਹੀਂ ਜਾਂਦੇ, ਕਿਉਂਕਿ ਇਹਨਾਂ ਨਾਲ ਕੋਈ ਹੋਰ ਵਾਅਦੇ ਹੋਏ ਸੀ, ਦਿੱਲੀ ਦੇ ਵਿੱਚੋਂ ਸਰਕਾਰ ਚਲਾਉਣ ਦੇ ਕੁਝ ਹੋਰ ਵਾਅਦੇ ਹੋਏ ਸੀ, ਪਰ ਇੱਥੇ ਆ ਕੇ ਜੋ ਸੀਗਾ ਉਹ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ। ਤੁਸੀਂ ਗੱਲ ਕਰੋ ਚੜ੍ਹਦੀ ਕਲਾ ਪੰਜਾਬ, ਚੜ੍ਹਦੀ ਕਲਾ ਦੇ ਵਿੱਚ ਤਾਂ ਪੰਜਾਬ ਹਮੇਸ਼ਾ ਰਿਹਾ। ਕਦੀ ਚੜ੍ਹਦੀ ਕਲਾ ਦੀ ਗੱਲ ਕਰਕੇ ਵੀ ਕੋਈ ਕੌਲਾ ਲੈ ਕੇ ਮੰਗਣ ਜਾਂਦਾ? ਤੁਸੀਂ ਉਹ ਪੰਜਾਬੀਆਂ ਨੂੰ ਕਹੋ ਵੀ ਸਾਡੇ ਹੱਥ ਖੜੇ ਆ, ਸਾਡੇ ਤੋਂ ਕੁਝ ਨਹੀਂ ਹੁੰਦਾ। ਜੇ ਪੰਜਾਬੀ ਬੰਨ ਬੰਨ੍ਹਦੇ ਰਹੇ ਆ, ਪੰਜਾਬੀ ਅੱਜ ਲੋਕਾਂ ਦੀ ਰੇਤਾ ਚੱਕ ਰਹੇ ਆ, ਜੇ ਪੰਜਾਬੀ ਮਾਲ ਡੰਗਰ ਦੇ ਵਿੱਚ ਸਹਾਇਤਾ ਕਰ ਰਹੇ ਆ, ਜੇ ਰਾਸ਼ਨ ਪਾਣੀ ਪੰਜਾਬੀ ਵੰਡ ਰਹੇ ਆ, ਤੁਸੀਂ ਫਿਰ ਚੜ੍ਹਦੀ ਕਲਾ ਦੀ ਗੱਲ ਨਾ ਕਰੋ। ਤੁਸੀਂ ਤਾਂ ਬਹੁਤ ਜਿਹੜੀ ਘਟੀਆ ਇਹ ਗੱਲ ਕੀਤੀ ਹੈ, ਜਿਹਦੇ ਤੇ ਅਸੀਂ ਬਹੁਤ ਜ਼ਿਆਦਾ ਇਹਨਾਂ ਦੇ ਖਿਲਾਫ।
ਗੱਲ ਕਰਦੇ ਹਾਂ ਜੀ ਪੰਮਾ ਜੀ, ਤੁਸੀਂ ਕਾਂਗਰਸ ਪਾਰਟੀ ਨੂੰ ਦੇ ਜੁਆਇਨ ਕੀਤਾ ਆ, ਤਾਂ ਕਿਹੜੀਆਂ ਪ੍ਰੋਬਲਮਸ ਆਈਆਂ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਵੀ ਤੁਹਾਨੂੰ ਪਾਰਟੀ ਚੇਂਜ ਕਰਨੀ ਪਈ?
ਸਭ ਤੋਂ ਪਹਿਲਾਂ ਸਾਰੇ ਮੀਡੀਆ ਵਾਲਿਆਂ ਦਾ ਮੈਂ ਪੰਮਾ ਚਾਹਲ ਧੰਨਵਾਦ ਕਰਦਾ ਹਾਂ ਕਿ ਮੈਂ ਸੰਨ ਬਾਰਾਂ ਤੇਰਾਂ ਤੋਂ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਸੀਗਾ ਔਰ ਉਹਨਾਂ ਟਾਈਮਾਂ ਦੇ ਵਿੱਚ ਕੋਈ ਵੀ ਸਾਡੇ ਮਗਰ ਨਹੀਂ ਸੀ ਬੈਠਦਾ ਹੁੰਦਾ। ਇੱਕ ਨਾਰਾ ਲਾਉਂਦੇ ਹੁੰਦੇ ਸੀਗੇ ਕਿ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅਸੀਂ ਸੋਚਿਆ ਵੀ ਇਹ ਬਹੁਤ ਸੱਚੀ ਸੁੱਚੀ ਪਾਰਟੀ ਹੈਗੀ ਆ ਤੇ ਅਸੀਂ ਉਦੋਂ ਲੋਕਾਂ ਦੀਆਂ ਜੁੱਤੀਆਂ ਖਾ ਕੇ, ਛਿੱਤਰ ਖਾ ਕੇ, ਡਾਂਗਾਂ ਖਾ ਕੇ, ਨਾਰੇ ਲਾ ਲਾ ਕੇ, ਕੋਲੋਂ ਗੱਡੀਆਂ ਤੋੜੀਆਂ, ਅੱਧੀਆਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਤੇ ਮਿੰਦ ਕੇ ਅਸੀਂ, ਕਸਮੀਆਂ ਗੱਲ ਹੈ, ਮੇਰੇ ਦੋ ਧੀਆਂ ਆ ਔਰ ਮੈਂ ਜੋ ਕੁਝ ਬੋਲਦਾ ਸੱਚ ਬੋਲੂੰਗਾ।
ਮਾਈਕ ਥੱਲੇ ਲਾਇਓ।
ਅੱਧੀਆਂ ਰਾਤਾਂ ਨੂੰ ਇੰਨੀ ਮਿਹਨਤ ਕੀਤੀ, ਕੋਲੋਂ ਪੈਸਾ ਖਰਚਿਆ, ਕੋਲੋਂ ਅਸੀਂ ਗੱਡੀਆਂ ਫੂਕੀਆਂ, ਖਾਣਾ ਪੀਣਾ ਜੋ ਵੀ ਕਰਨਾ ਸੀ ਅਸੀਂ ਮੈਂ ਆਪਣੇ ਕੋਲੋਂ ਕਰਦਾ ਰਿਹਾ। ਪਰ ਬਾਈ ਜਿੱਤੀ, ਬਾਈ ਤੋਂ ਬਾਅਦ ਰਿੰਕੂ ਜੀ ਨੂੰ ਜਿਤਾਇਆ, ਪਰ ਇਹਨਾਂ ਨੇ ਲੱਖ ਲਾਹਨਤ ਕਰਕੇ ਇੱਕ ਵੀ ਟਕੇ ਦਾ ਕੰਮ ਸਾਡੇ ਲਈ ਨਹੀਂ ਕੀਤਾ। ਔਰ ਮੈਂ ਮੇਰਾ ਕਿਤੇ ਵੀ ਮੈਨੂੰ ਖੜੇ ਕਰਕੇ ਦਿਖਾ ਲਿਓ ਜੇ ਇੱਕ ਗੱਲ ਵੀ ਝੂਠ ਹੋਵੇ। ਔਰ ਇਹ ਬੇਈਮਾਨ ਸਰਕਾਰ ਨਿਕਲੀ, ਪਰ ਸਾਨੂੰ ਹੁਣ ਪਤਾ ਲੱਗਾ। ਅਸੀਂ ਤਾਂ ਕਹਿੰਦੇ ਸੀਗੇ ਵੀ ਕੁਛ ਨਾ ਕੁਛ ਸੁਧਾਰ ਹੋ ਜਾਊਗਾ, ਸਾਨੂੰ ਇਹ ਪਤਾ ਨਹੀਂ ਵੀ ਇਹਨਾਂ ਨੇ ਆਪਣਾ ਸੁਧਾਰ ਕਰਕੇ ਜਹਾਜ਼ੇ ਚੜ੍ਹ ਜਾਣਾ ਆ, ਸਾਡੇ ਪੱਲੇ ਠੁੱਲੂ ਵੀ ਨਹੀਂ ਰਹਿਣਾ। ਪਰ ਫਿਰ ਵੀ ਲੋਕਾਂ ਦੇ ਵਿੱਚ ਵਿਚਰਾਂਗੇ, ਸਾਰਿਆਂ ਨੂੰ ਮੇਰੇ ਬਾਰੇ ਪਤਾ ਲੱਗੂਗਾ ਕਿ ਮੇਰੇ ਨਾਲ ਆਹ ਕੁਝ ਹੋਇਆ। ਭਰਾਵੋ, ਬਚ ਜਾਓ, ਇਹ ਪਾਰਟੀ ਠੱਗਾਂ ਦੀ ਪਾਰਟੀ ਆ, ਆਮ ਆਦਮੀ ਪਾਰਟੀ। ਸਾਨੂੰ ਇਹ ਅਸੀਂ ਭਗਵੰਤ ਮਾਨ ਸਾਹਿਬ ਦੀਆਂ ਗੱਲਾਂ ਚ ਆ ਗਏ ਸੀਗੇ ਵੀ ਐਸੇ ਕਰ ਦਿਆਂਗੇ, ਉਸੇ ਕਰ ਦਿਆਂਗੇ, ਪਰ ਚੰਨੀ ਸਾਹਿਬ ਔਰ ਦਾਹੀਆ ਸਾਹਿਬ, ਇੱਕ ਗੱਲ ਦੱਸ ਦਿੰਦੇ, ਜੇ ਅਸੀਂ ਨਕਲੀ ਭੰਡ ਭੁੰਡ ਲਿਆ ਸਕਦੇ ਹਾਂ ਤੇ ਤੁਹਾਡੀ ਸਰਕਾਰ ਸ਼ਰੇਆਮ ਚੋਰਾਂ ਦੇ ਨਾਲ ਲਿਆਵਾਂਗੇ। ਇੰਨੇ ਲਫ਼ਜ਼ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬ।